ਹੁਣੇ ਥੋੜੀ ਦੇਰ ਪਹਿਲਾਂ ਅਖਬਾਰਾਂ ਦੇ ਵਿੱਚ ਵੀ ਟੈਲੀਵਿਜ਼ਨ 'ਤੇ ਵੀ ਚੱਲ ਰਿਹਾ ਸੀ ਜਿਹੜੇ ਕਾਂਗਰਸ ਦੇ ਐਮਪੀ ਨੇ ਸਰਦਾਰ ਸੁਖਿੰਦਰ ਸਿੰਘ ਰੰਧਾਵਾ ਸਾਬਕਾ ਗ੍ਰਹਿ ਮੰਤਰੀ ਵੀ ਆ ਉਹਨਾਂ ਦੀਆਂ ਇੰਟਰਵਿਊਆਂ ਵੀ ਕੁਝ ਚੈਨਾਂ ਦੇ ਨਾਲ ਹੋਈਆਂ ਨੇ ਔਰ ਇੱਕ ਚਿੱਠੀ ਉਹਨਾਂ ਨੇ ਹੋਰ ਜਿਹੜੀ ਹੈ ਉਹ ਕੱਲ ਇਲੈਕਸ਼ਨ ਕਮਿਸ਼ਨ ਨੂੰ ਲਿਖੀ ਆ ਕਿਉਂਕਿ ਅਸੀਂ ਫੈਸਲਾ ਕਰਕੇ ਅਨਾਉਂਸ ਕਰ ਦਿੱਤਾ ਸੀ ਕਿ ਸਾਡਾ ਜਨਰਲ ਇਜਲਾਸ ਜਿਹੜਾ 12 April ਨੂੰ ਸਵੇਰੇ 11 ਵਜੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੋਏਗਾ ਤੇ ਕਾਂਗਰਸ ਨੂੰ ਇਦਾਂ ਲੱਗ ਗਿਆ ਵੀ ਸ਼੍ਰੋਮਣੀ ਅਕਾਲੀ ਦਲ ਤਾਂ ਫਿਰ ਜਿਹੜਾ ਇਹ ਪ੍ਰਧਾਨ ਚੋਣ ਕੇ ਹੁਣ ਫਿਰ ਮੈਦਾਨ ਦੇ ਵਿੱਚ ਆ ਗਿਆ ਜਿਵੇਂ ਜਾਨ ਨਿਕਲ ਜਾਂਦੀ ਹੈ ਪਹਿਲੀ ਤੇ ਗੱਲ ਹੈ ਮੈਂ ਸੋਨੀਆ ਗਾਂਧੀ ਜੀ ਨੂੰ ਰਾਹੁਲ ਗਾਂਧੀ ਜੀ ਨੂੰ ਤੇ ਖੜਗੇ ਸਾਹਿਬ ਨੂੰ ਮੈਂ ਬੇਨਤੀ ਕਰਦਾ ਵੀ ਤੁਸੀਂ ਆਪਣੇ ਸਿੱਪਾ ਸਰਦ ਦੇ ਰਾਈ ਨੂੰ ਇਲੈਕਸ਼ਨ ਕਮਿਸ਼ਨ ਨੂੰ ਚਿੱਠੀਆਂ ਲਿਖੀਆਂ ਅਸੀਂ ਤੇ ਸ਼ੁਰੂ ਤੋਂ ਹੀ ਕਾਂਗਰਸ ਨੂੰ ਆਪਣਾ ਦੁਸ਼ਮਣ ਨੰਬਰ 1 ਮੰਨ ਕੇ ਚੱਲਦੇ ਆ ਕਿਉਂਕਿ ਤੁਸੀਂ ਦਰਬਾਰ ਸਾਹਿਬ ਦੇ ਉੱਤੇ ਵੀ ਹਮਲਾ ਕੀਤਾ ਸ਼੍ਰੀ ਕਾਟਕ ਸਾਬ ਨੂੰ ਵੀ ਟਾਇਟਰੀ ਕੀਤਾ 1984 ਦਾ ਕਤਲੇਆਮ ਵੀ ਕੀਤਾ ਅਸੀਂ ਤੇ ਇਸ ਗੱਲ ਤੇ ਕੋਈ ਲੁਕਾਉਣਾ ਨਹੀਂ ਰੱਖਦੇ ਪਰ ਹੁਣ ਤੁਸੀਂ ਆਪ ਆ ਕੇ ਸਾਡੇ ਖਿਲਾਫ ਖੁੱਲ ਕੇ ਖੜਨ ਦੀ ਬਜਾਏ ਸ਼ਰਮਣੀ ਅਕਾਲੀ ਦਲ ਦੇ ਤੁਸੀਂ ਆਪਣੇ ਸਿੱਪਾ ਸਰਾੜਦੇ ਰਹਿੰ ਜਿਹੜੀ ਸ਼ਰਮਣੀ ਅਕਾਲੀ ਦਲ ਦੀ ਆਪਣੀ ਪਾਰਟੀ ਦੀ ਅੰਦਰੂਨੀ ਚੋਣ ਹੈ ਉਹਦੇ ਵਿੱਚ ਇਹਨੂੰ ਇਲੈਕਸ਼ਨ ਕਮਿਸ਼ਨ ਦੇ ਖਿਲਾਫ ਵਿਸਲ ਬਡੋਰ ਬੜ ਕੇ ਉਤਾਰਿਆ ਚਿੱਠੀ ਦੇ ਵਿੱਚ ਲਿਖਿਆ ਕਿ ਮੈਂ ਇੱਕ ਸਿਟੀਜ਼ਨ ਹੋਣ ਦੇ ਨਾਤੇ ਇੰਪੋਰਟੈਂਟ ਤੇ ਵਿਸਲ ਬਡੋਰ ਹੋਣ ਦੇ ਨਾਤੇ ਜਿਹੜਾ ਇਲੈਕਸ਼ਨ ਕਮਿਸ਼ਨ ਦੇ ਵਿੱਚ ਧਿਆਨ ਜਿਹੜਾ ਕਰ ਰਿਹਾ ਕਿ ਇਸ ਚੋਣ ਨੂੰ ਕਿਸੇ ਨਾ ਕਿਸੇ ਤਰੀਕੇ ਰੋਕਿਆ ਜਾਵੇ ਮੈਂ ਸੋਨੀਆ ਜੀ ਨੂੰ ਇੱਜਤ ਨਾਲ ਬੇਨਤੀ ਕਰਦਾ ਰਾਹੁਲ ਗਾਂਧੀ ਜੀ ਨੂੰ ਖੜਗੇ ਜੀ ਨੂੰ ਲੜਨਾ ਮਰਦਾਂ ਨੂੰ ਲੜੋ ਆਹ ਕਿਹੜਾ ਤਰੀਕਾ ਪਾਰਟੀਆਂ ਨਾਲ ਲੜਨ ਦਾ ਜੇ ਤੁਹਾਨੂੰ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਤੁਸੀਂ ਸਾਹਮਣਾ ਕਰਨਾ ਤੇ ਖੁੱਲ ਕੇ ਆਓ ਸਾਹਮਣੇ ਇੱਕ ਐਮਪੀ ਦੇ ਰਾਹੀਂ ਤੁਸੀਂ ਇਲੈਕਸ਼ਨ ਕਮਿਸ਼ਨ ਕੋਲੇ ਜਾ ਜਾ ਕੇ ਸ਼ਿਕਾਇਤਾਂ ਕਰਕੇ ਸਮਝ ਦਿਓ ਕਿ ਅਸੀਂ ਜਿਹੜੀ ਇਹਨਾਂ ਦੀ ਇਲੈਕਸ਼ਨ ਹੈ ਉਹਨੂੰ ਕਿਸੇ ਨਾ ਕਿਸੇ ਤਰੀਕੇ ਅਸੀਂ ਫੇਰ ਘੁੰਮਣ ਘਰੀ ਦੇ ਵਿੱਚ ਪਾ ਕੇ ਤੇ ਅਕਾਲੀ ਦਲ ਨੂੰ ਪ੍ਰਧਾਨ ਨਹੀਂ ਚੁਣ ਦਿਆਂਗੇ ਤੇ ਇਹਦੇ ਨਾਲ ਤੁਸੀਂ ਕੀ ਸੋਚਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਖਤਮ ਹੋ ਜਾਊਗਾ ਕਾਂਗਰਸ ਦੇ ਖਿਲਾਫ ਲੜਨ ਵਾਸਤੇ ਕੱਲਾ ਕੱਲਾ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਤਿਆਰ ਹੈ ਕਾਂਗਰਸ ਦੇ ਖਿਲਾਫ ਲੜਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਦਾ ਕੱਲਾ ਕੱਲਾ ਵਰਕਰ ਪ੍ਰਧਾਨ ਹੈ ਇਹ ਇਸ ਕਰਕੇ ਅਸੀਂ ਤੁਹਾਨੂੰ ਚੇਰੋਤੀ ਦਿੰਦੇ ਆ ਕਿ ਲੜਨਾ ਖੁੱਲ ਕੇ ਆ ਕੇ ਸਾਡੇ ਖਿਲਾਫ ਲੜੋ ਇਹ ਜਿਹੜਾ ਸ਼ਿਕਾਇਤਾਂ ਦਾ ਤੁਸੀਂ ਸਿਸਟਮ ਇਲੈਕਸ਼ਨ ਕਮਿਸ਼ਨ ਕੋਲੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਸ਼ੁਰੂ ਕੀਤਾ ਇਹ ਮੈਂ ਸਮਝਦਾ ਬੁਝਦਰੀ ਵਾਲਾ ਕੰਮ ਹੁੰਦਾ ਮੈਂ ਕੱਲੀ ਕੱਲੀ ਗੱਲ ਦਾ ਦਾਵਾ ਸਾਹਿਬ ਨਹੀਂ ਦੱਸ ਜੁਆਰ ਤਾਂ ਦੇ ਦੇਣਾ ਪਰ ਮੈਂ ਸਾਰੇ ਆਪਣੇ ਭੈਣਾ ਭਰਾਵਾਂ ਨੂੰ ਸचेत ਵੀ ਕਰਦਾ ਕਿ ਜਿਹੜੇ ਮੈਂ ਕਹਿੰਦਾ ਹੁੰਦਾ ਸੀ ਨਾ ਕਿ ਆਹ ਜਿਹੜੇ ਸਾਡੇ ਨਾਲੋਂ ਟੁੱਟੇ ਆ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਲੀਗਲ ਲੜਾਈ ਦੇ ਵਿੱਚ ਫਸਾਉਣਾ ਚਾਹੁੰਦੇ ਆ ਇਹ ਉਹਦੇ ਸਬੂਤ ਹੈ ਅੱਜ ਇਹ ਇਹਨਾਂ ਦੀ ਭਾਈਵਾੜੀ ਜਿਹੜੀ ਹੈ ਇਹ ਚਾਹੇ ਕੋਈ ਪੰਜ ਮੈਂਬਰੀ ਕਮੇਟੀ ਬਣੀ ਫਿਰਦੀ ਹੈ ਚਾਹੇ ਉਹਨਾਂ ਦੇ ਨਾਲ ਉਹਨਾਂ ਦੇ ਹੋਰ ਸਾਥੀ ਨੇ ਇਹ ਸਾਰੇ ਕਾਂਗਰਸ ਭਾਜਪਾ ਤੇ ਆਪ ਦੇ ਨਾਂ ਲੜ ਕੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਉਹ ਨੁਕਸਾਨ ਕਰਨਾ ਚਾਹੁੰਦੇ ਆ